ਸੰਗਤ ਜੋ ਇਸ ਪੈਂਹਠ ਸੱਤਰ ਫੁੱਟ ਘੇਰੇ ਦੇ ਨਾਲ ਜੁੜ ਬੈਠੀ ਹੈ, ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਹੈ। ਤਾਂ ਅਗਲੀ kabaddi ਪਾਉਣ ਦੇ ਵਾਸਤੇ ਇਹ ਹੈ ਸੋਨੀ, ਕਹਿੰਦੇ ਦੋਦੜੇ ਭਾਦੜੇ ਵਾਲਾ, ਜ਼ਿਲ੍ਹੇ ਮਾਨਸੇ ਦਾ ਖਿਡਾਰੀ।
ਆਓ ਕਹਿੰਦੇ ਸੋਨੀ ਦੇ ਨਾਲ ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ ਕਿ ਕਹਾਉਂਦਾ ਨਾ ਕਿਸੇ ਨਾਲੋਂ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾਂ ਵਾਲਾ ਜੱਟ ਅੜੀਏ।
ਦੂਜੇ ਪਾਸੇ
ਆਓ ਸਾਹਮਣੇ kabaddi ਡਾਨ, ਲੋਕੀ ਉਂਗਲਾਂ ਕਰ ਪੁੱਛਦੇ ਵੀ ਮੁੰਡਾ ਕਿਹੜੇ ਪਿੰਡ ਦਾ ਏ ਭਲਵਾਨ, ਮੁੰਡਾ ਕਿਹੜੇ ਪਿੰਡ ਦਾ ਏ ਭਲਵਾਨ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਪਿਸਟਲ ਕਹਿੰਦੇ ਪਿੰਡਰਾਂ ਵਾਲਾ, ਦੁੱਗਾਂ ਵਾਲਾ ਖੁਸ਼ੀ ਖੇਡ ਮੈਦਾਨ ਦੇ ਅੰਦਰ ਕਰਵਾਊ ਬੱਲੇ ਬੱਲੇ, ਕਰਵਾਊ ਬਹਿ ਜਾ ਬਹਿ ਜਾ, ਤਾੜੀ ਬੱਜੂ, ਤਾੜੀ ਬੱਜੂ, ਤਾੜੀ ਬੱਜੂ। ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ।
ਆਹ ਦੁੱਗਾਂ ਵਾਲਾ ਖੁਸ਼ੀ ਕਹਿੰਦੇ ਨਿਰਮਲ ਸਿੰਘ ਪੰਚ ਦਾ ਪੁੱਤਰ ਹੈ ਮੇਰੇ ਪੰਜਾਬੀ ਵੀਰਿਓ, ਕਿ ਇੱਕ ਦੁੱਗਾਂ ਦਾ ਖੁਸ਼ੀ ਪਿੱਛੇ ਸਿੱਟ ਕੇ ਤਬੇਤੜੀ ਥਾਪੀ ਮਾਰ ਆਣ ਕੇ ਗਰਾਊਂਡ
ਆਪਾਂ ਲੋਆ ਖੇਡਦੀ ਐ। ਆਹ ਕੈਲਰਾਂ ਵਾਲਾ ਰਵੀ ਖੇਡ ਮੈਦਾਨ ਦੇ ਤਰਫੋਂ kabaddi ਕਹਿੰਦੇ ਪਾ ਰਿਹਾ ਚਾਰਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ, ਸੋਨੀ, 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 ਸੋਨੀ। ਆ ਕੀ, ਆ ਕੀ, ਆ ਕੀ, ਆ ਕੀ, ਆ ਕੀ, ਆ ਕੀ? ਆਓ ਥਾਪੀ, ਆਓ ਥਾਪੀ, ਆਓ ਥਾਪੀ ਵੱਜਦੀ ਐ। ਮਾਰ ਦਿਓ ਤਾੜੀਆਂ ਜ਼ੋਰਦਾਰ ਫੱਕਰ ਝੰਡੇ ਦੇ ਸੋਨੀ ਦੇ ਲਈ।
ਸਮੁੱਚੇ ਪੰਜਾਬੀਆਂ ਵੱਲੋਂ, ਸੋ ਸਮੁੱਚੇ ਇਸ ਏਰੀਏ ਦੇ ਵੋਟਰਸ ਵੱਲੋਂ ਉਹਨਾਂ ਦੇ ਵਾਸਤੇ ਸ਼ੁਭ ਇੱਛਾਵਾਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਸਤਿਕਾਰਤ ਰਿਸਪੈਕਟਡ ਸ਼ਖਸੀਅਤਾਂ ਦਾ। ਮਾਨ ਸਨਮਾਨ ਜੋ ਹੈ ਮੁੱਖ ਸਟੇਜ ਦੇ ਸਾਹਮਣੇ ਬਹੁਤ ਹੀ ਸਤਿਕਾਰਯੋਗ ਮੈਂਬਰ ਆਫ ਪਾਰਲੀਮੈਂਟ ਪਰਮਜੀਤ ਕੌਰ ਪਰਮਾਰ ਜੀ ਦਾ ਕੀਤਾ ਜਾ ਰਿਹਾ। ਇਧਰੇ ਪਾਸੇ Khed Kabaddi ਵਾਲਾ ਟੌਪ ਦਾ ਮੈਚ ਸ਼ੁਰੂ ਹੋ ਚੁੱਕਾ ਹੈ। ਸੋ ਸਾਹਿਬ ਮਨਜਿੰਦਰ ਸਿੰਘ ਜੀ ਬਾਸੀ kabaddi ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ ਅਹੁਦੇਦਾਰ ਲਾਗੇ ਆ ਜਾਣ। ਬਬਲੂ ਜੀ ਕਿੱਧਰਲੇ ਪਾਸੇ ਨੇ? ਉਹਨਾਂ ਨੂੰ ਬੇਨਤੀ ਹੈ, ਬਬਲੂ ਕੁਰੂਕਸ਼ੇਤਰ, ਦਿਲਾਵਰ ਹਰੀ।
ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਲਾ ਸੋਨੀ ਦੀ ਰੇਡ, ਦੁੱਗਾਂ ਵਾਲਾ, ਆ ਖੁਸ਼ੀ ਆ, ਆ ਖੁਸ਼ੀ ਆ, ਇਹ ਖੁਸ਼ੀ ਆ ਮੇਰੇ ਪੰਜਾਬੀ ਵੀਰਿਓ। ਲੱਗਿਆ ਜ਼ੋਰ ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ ਉਹ ਬੱਲਿਆ ਨਹੀਂ ਸੌਖਾ ਛੁੱਟਦਾ। ਤੁਸੀਂ ਵੀ ਬਹੁਤ ਤਕੜੀ kabaddi ਖੇਡੀ ਹੈ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤਾਂ ਇਧਰਲੇ ਪਾਸੇ ਅਗਲੀ kabaddi ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਵੀ ਦੁੱਗਾਂ ਵਾਲੇ ਨਾਲ ਮੁਕਾਬਲਾ, ਨਿੱਕੇ ਦੀ ਰੇਡ। ਆਹ ਵੇਖੋ ਹੰਦਿਆਂ ਦੇ ਵਿਚਕਾਰ ਇਸ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਮੇਰੇ ਪੰਜਾਬੀ ਵੀਰਿਓ। ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਆਫ kabaddi ਆਥ। ਆਹ ਕਹਿੰਦੇ ਨੱਚਦਾ ਟੱਪਦਾ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ। ਅਗਲੀ kabaddi ਪਾਉਣ ਦੇ ਵਾਸਤੇ ਨੌਜਵਾਨ ਖੇਡ ਮੈਦਾਨ ਦੇ ਵਿੱਚ।
ਹੈਪੀ ਹੈ ਮੇਰੇ ਵੀਰੋ, ਇਹਦਾ ਸਿੰਧਣਾ ਪਿੰਡ ਹੈ। ਮੋਨੂ ਤੇ ਸੋਨੂ ਵੀ ਸਿੰਧਣਾ ਵਾਲੇ ਐਨ ਕਹਿੰਦੇ ਸਿਰੇ ਦੇ ਜਾਫੀ ਨੇ। ਉਹਨਾਂ ਦਾ ਗਰਾਈ ਹੈਪੀ ਸਿੰਧਣ kabaddi ਪਾ ਰਿਹਾ। ਪਹਿਲਾਂ ਵੀ ਦੁੱਗਾਂ ਵਾਲੇ ਨੇ ਢਾਇਆ, ਹੁਣ ਫੇਰ ਦੇਖਾਂਗੇ। ਹੰਦੇ ਦੂਰ ਕਰ ਦਿੱਤੇ ਨੇ। ਆਹ ਲੋਕ ਨਜ਼ਾਰਾ ਲੈਂਦੇ, ਸਾਰੀ ਟੀਮ ਦਾ ਘੇਰਾ ਬਣ ਗਿਆ। ਅਬੈਦੁੱਲਾ ਕਹਿੰਦਾ ਇੱਥੋਂ ਲੱਕ ਫੜ ਕੇ ਖਿੱਚਣਾ ਪੈਣਾ, ਲੱਗੂ ਜ਼ੋਰ, ਸੌ ਡਾਲਰ ਦਾ ਜੱਫਾ ਹੋਊ ਤੇ ਲੋਕ ਨਜ਼ਾਰਾ ਲੈਣਗੇ।
ਆਹ ਲੋਕ ਨਜ਼ਾਰਾ ਲੈਣਗੇ ਮੇਰੇ ਪੰਜਾਬੀ ਵੀਰਿਓ, ਗੱਲ ਵੱਖਰੀ ਕਰ ਗਿਆ ਸੋਨੀ ਪਾਸੇ ਵੱਲੋਂ।
ਕੀ ਹਾਲ ਚਾਲ ਆ?
kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।